ਭਾਰਤ ਦੇ ਸਾਰੇ ਰਾਜਾਂ ਵਿੱਚੋਂ ਯੂਰੀਆ ਖਾਦ ਵਰਤਣ ਵਿੱਚ ਪੰਜਾਬ ਦਾ ਜ਼ਿਲ੍ਹਾ ਸੰਗਰੂਰ ਪਹਿਲੇ ਨੰਬਰ 'ਤੇ ਹੈ। ਇਸ ਦੀਆਂ ਪੋਸਟਾਂ ਕਈ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਘੁੰਮ ਰਹੀਆਂ ਹਨ, ਪਰ ਦੂਜੇ ਅਤੇ ਤੀਜੇ ਨੰਬਰ 'ਤੇ ਉੱਤਰ ਪ੍ਰਦੇਸ਼ ਦੇ ਜ਼ਿਲ੍ਹੇ ਖੇੜੀ ਅਤੇ ਜਹਾਂਪੁਰ ਹਨ। ਇਸ ਦੀ ਇੱਕ ਵੀ ਪੋਸਟ ਨਹੀਂ ਦੇਖੀ ਗਈ। ਆਓ ਜਾਣਦੇ ਹਾਂ ਪੰਜਾਬ ਦੇ ਬਾਕੀ ਜ਼ਿਲ੍ਹੇ ਕਿਹੜੇ ਨੰਬਰਾਂ 'ਤੇ ਆਉਂਦੇ ਹਨ। ਸੰਗਰੂਰ ਤੋਂ ਇਲਾਵਾ ਪੰਜਾਬ ਦੇ ਹੋਰ ਵੀ ਕਈ ਜ਼ਿਲ੍ਹਿਆਂ ਦਾ ਨਾਮ ਇਸ ਲਿਸਟ ਵਿੱਚ ਆਇਆ ਹੈ। ਆਓ ਜਾਣਦੇ ਹਾਂ ਪੂਰੇ ਭਾਰਤ ਵਿੱਚੋਂ ਯੂਰੀਆ ਵਰਤਣ ਵਿੱਚ ਪੰਜਾਬ ਦੇ ਬਾਕੀ ਜ਼ਿਲ੍ਹੇ ਕਿੰਨਵੇਂ ਨੰਬਰ 'ਤੇ ਹਨ। ਇਸ ਲਿਸਟ ਵਿੱਚ ਲੁਧਿਆਣੇ ਦਾ ਨੰਬਰ ਚੌਥਾ ਹੈ, ਪਟਿਆਲਾ ਅੱਠਵੇਂ ਨੰਬਰ 'ਤੇ ਹੈ, ਬਠਿੰਡਾ ਨੌਵੇਂ ਨੰਬਰ 'ਤੇ ਹੈ, ਜਲੰਧਰ ਦਾ ਨੰਬਰ ਚੌਂਤੀ ਹੈ, ਮਾਨਸਾ ਅਠੱਤੀਵੇਂ ਨੰਬਰ 'ਤੇ ਹੈ, ਮੋਗਾ ਤਰਤਾਲੀਵੇਂ ਨੰਬਰ 'ਤੇ ਹੈ, ਫਾਜ਼ਿਲਕਾ ਦਾ ਨੰਬਰ ਉਣੰਜਾ ਹੈ, ਤਰਨਤਾਰਨ ਸਾਹਿਬ ਦਾ ਨੰਬਰ ਪੰਜਾਹ ਹੈ, ਗੁਰਦਾਸਪੁਰ ਛਪੰਜਾ ਨੰਬਰ 'ਤੇ ਹੈ ਅਤੇ ਸਭ ਤੋਂ ਘੱਟ ਯੂਰੀਆ ਬਰਨਾਲੇ ਜ਼ਿਲ੍ਹੇ ਵਿੱਚ ਵਰਤੀ ਜਾਂਦੀ ਹੈ, ਜੋ ਪਚਾਨਵੇਂ ਨੰਬਰ 'ਤੇ ਹੈ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਖੇਤੀ ਵਿੱਚ ਰਸਾਇਣਿਕ ਖਾਦਾਂ ਦੀ ਵਰਤੋਂ ਘਟਾਓ ਅਤੇ ਨਾਲ ਹੀ ਕਮੈਂਟ ਜ਼ਰੂਰ ਕਰਿਓ ਕਿ ਤੁਹਾਡਾ ਜ਼ਿਲ੍ਹਾ ਇਸ ਲਿਸਟ ਵਿੱਚ ਆਉਂਦਾ ਹੈ ਕਿ ਨਹੀਂ। ਧੰਨਵਾਦ।